ਟੀਵੀ ਤੇ ਮੈਂ ਹਾਂ ਸੁਰਖਾਬ। ਦੋਸਤੋ, ਇਸ ਵੇਲੇ ਦੀ ਖਬਰ ਮੋਗਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕੋਟਕਪੂਰਾ ਬਾਈਪਾਸ ਤੇ ਤਕਰੀਬਨ ਦੋ ਢਾਈ ਘੰਟੇ ਰੱਜ ਕੇ ਹੰਗਾਮਾ ਚੱਲਿਆ। ਹੰਗਾਮਾ ਇੱਕ ਨੌਜਵਾਨ ਵੱਲੋਂ ਕੀਤਾ ਗਿਆ, ਜਦੋਂ ਉਹ ਨੌਜਵਾਨ ਛਿਆਹਠ ਕੇਵੀ ਦੀ ਬਿਜਲੀ ਵਾਲੀ ਤਾਰ ਤੇ ਸੱਤਰ ਫੁੱਟ ਖੰਭੇ ਵਾਲੇ ਤੇ ਚੜ ਗਿਆ। ਦਰਅਸਲ ਖੰਭੇ ਤੇ ਚੜ੍ਹਨ ਦਾ ਮਕਸਦ ਉਸ ਦਾ ਆਪਣੇ ਛੋਟੇ ਭਰਾ ਨੂੰ ਪੁਲਿਸ ਦੀ ਹਿਰਾਸਤ ਵਿੱਚੋਂ ਬਚਾਉਣਾ ਸੀ, ਕਿਉਂਕਿ ਬੀਤੇ ਦਿਨੀ ਉਸ ਮੁਹੱਲੇ ਦੇ ਵਿੱਚ ਇੱਕ ਚੋਰੀ ਹੁੰਦੀ ਹੈ ਤੇ ਉਸ ਚੋਰੀ ਦੇ ਇਲਜ਼ਾਮ ਦੇ ਵਿੱਚ ਉਸਦੇ ਭਰਾ ਨੂੰ ਪੁਲਿਸ ਚੱਕ ਕੇ ਲੈ ਜਾਂਦੀ ਆ। ਅਜਿਹੇ ਦੇ ਵਿੱਚ ਉਸਦੇ ਭਰਾ ਦੇ ਉੱਪਰ ਝੂਠੇ ਇਲਜ਼ਾਮ ਲਾਉਣ ਦਾ ਮਾਮਲਾ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਆਪਣੇ ਭਰਾ ਦੇ ਇਨਸਾਫ ਦੇ ਲਈ, ਆਪਣੇ ਭਰਾ ਨੂੰ ਪੁਲਿਸ ਹਿਰਾਸਤ ਵਿੱਚੋਂ ਛੁਡਾਉਣ ਦੇ ਲਈ ਇਹ ਨੌਜਵਾਨ ਜੋ ਕਿ ਇਸ ਛਿਆਹਠ ਕੇਵੀ ਬਿਜਲੀ ਦੇ ਖੰਭੇ ਤੇ ਚੜ ਗਿਆ ਤੇ ਤਕਰੀਬਨ ਦੋ ਤੋਂ ਢਾਈ ਘੰਟੇ ਹੰਗਾਮਾ ਉੱਥੇ ਹੁੰਦਾ ਰਿਹਾ। ਹਾਲਾਂਕਿ ਉੱਥੇ ਜਮਾਵੜਾ ਹੋ ਗਿਆ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਉੱਥੇ ਆ ਗਈਆਂ, ਪ੍ਰਸ਼ਾਸਨਿਕ ਅਧਿਕਾਰੀ ਉੱਥੇ ਆ ਗਏ, ਪੁਲਿਸ ਦੇ ਮੁਲਾਜ਼ਮ ਉੱਥੇ ਪਹੁੰਚੇ ਤੇ ਉਹਨਾਂ ਵੱਲੋਂ ਬਾਅਦ ਦੇ ਵਿੱਚ ਇਕੱਠੇ ਹੋ ਕੇ ਇਸ ਨੌਜਵਾਨ ਨੂੰ ਥੱਲੇ ਉਤਾਰਿਆ ਗਿਆ। ਹਾਲਾਂਕਿ ਜੇਕਰ ਅਸੀਂ ਇਸ ਮਾਮਲੇ ਦੀ ਗੱਲ ਕਰ ਲਈਏ ਤਾਂ ਸੁਖਵਿੰਦਰ ਸਿੰਘ ਨਾਮ ਦਾ ਇਹ ਨੌਜਵਾਨ ਸੀ ਜੋ ਕੋਟਕਪੂਰਾ ਬਾਈਪਾਸ ਦੇ ਉੱਪਰ ਇਸ ਖੰਭੇ ਉੱਪਰ ਚੜ੍ਹਿਆ ਸੀ। ਦਰਅਸਲ ਇਹ ਮਾਮਲਾ ਪੰਜ ਅਗਸਤ ਦਾ ਦੱਸਿਆ ਜਾ ਰਿਹਾ ਆ, ਜਦੋਂ ਪੰਜ ਅਗਸਤ ਨੂੰ ਪੁਲਿਸ ਨੇ ਚੋਰੀ ਦੇ ਮਾਮਲੇ ਵਿੱਚ ਸੁਖਵਿੰਦਰ ਸਿੰਘ ਦੇ ਛੋਟੇ ਭਰਾ ਬਬਲੂ ਜੀਤ ਨੂੰ ਹਿਰਾਸਤ ਵਿੱਚ ਲਿਆ। ਪਰਿਵਾਰ ਦਾ ਕਹਿਣਾ ਹੈ ਕਿ ਇਸ ਚੋਰੀ ਵਿੱਚ ਬਬਲੂ ਦੀ ਨਾ ਤਾਂ ਕੋਈ ਭੂਮਿਕਾ ਹੈ ਤੇ ਨਾ ਹੀ ਕਿਸੇ ਪ੍ਰਕਾਰ ਦੀ ਜੋ ਸੀਸੀਟੀਵੀ ਸਾਹਮਣੇ ਆਈ ਹੈ ਉਸ ਦੇ ਵਿੱਚ ਬਬਲੂ ਵੀ ਦਿਖਾਈ ਦੇ ਰਿਹਾ ਹੈ, ਪਰ ਫਿਰ ਵੀ ਪੁਲਿਸ ਵੱਲੋਂ ਬਬਲੂ ਨੂੰ ਧੱਕੇ ਦੇ ਨਾਲ ਹਿਰਾਸਤ ਵਿੱਚ ਲਿਆ ਗਿਆ, ਗੈਰ ਕਾਨੂੰਨੀ ਤਰੀਕੇ ਦੇ ਨਾਲ ਹਵਾਲਾਤ ਦੇ ਵਿੱਚ ਰੱਖਿਆ ਗਿਆ। ਹਾਲਾਂਕਿ ਬਬਲੂ ਦੇ ਨਾਲ ਕੁੱਟਮਾਰ ਵੀ ਕੀਤੀ ਗਈ। ਪਰਿਵਾਰ ਨੇ ਐਸਐਸਪੀ ਨੂੰ ਸ਼ਿਕਾਇਤ ਵੀ ਕੀਤੀ ਪਰ ਕੋਈ ਕਾਰਵਾਈ ਨਹੀਂ ਹੋਈ, ਜਿਸ ਤੋਂ ਬਾਅਦ ਸੁਖਵਿੰਦਰ ਨੇ ਆਪਣੇ ਭਰਾ ਨੂੰ ਬਚਾਉਣ ਦੇ ਲਈ ਜਾਂ ਆਪਣੇ ਭਰਾ ਤੇ ਹੋਰ ਹੋਰੇ ਤਸ਼ੱਦਦ ਨੂੰ ਰੋਕਣ ਦੇ ਲਈ ਇਹ ਕਦਮ ਚੁੱਕਿਆ ਤੇ ਉਹ ਕੋਟਕਪੂਰਾ ਬਾਈਪਾਸ ਮੋਗਾ ਦੇ ਛਿਆਹਠ ਕੇਵੀ ਬਿਜਲੀ ਵਾਲੇ ਖੰਭੇ ਤੇ ਚੜ੍ਹ ਗਿਆ। ਹਾਲਾਂਕਿ ਇਸ ਖੰਭੇ ਤੇ ਚੜ੍ਹਨ ਤੋਂ ਬਾਅਦ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਜਿਨ੍ਹਾਂ ਵੱਲੋਂ ਸੁਖਵਿੰਦਰ ਨੂੰ ਸਮਝਾ ਕੇ ਥੱਲੇ ਉਤਾਰਿਆ ਗਿਆ ਤੇ ਨਾਲ ਦੀ ਨਾਲ ਉਸਦੇ ਭਰਾ ਨੂੰ ਇਸ ਦੋ ਘੰਟੇ ਦੇ ਹੰਗਾਮੇ ਤੋਂ ਬਾਅਦ ਛੱਡ ਦਿੱਤਾ ਗਿਆ। ਹਾਲਾਂਕਿ ਉਧਰ ਪੁਲਿਸ ਮੁਲਾਜ਼ਮਾਂ ਦਾ ਕਹਿਣਾ, ਡੀਐਸਪੀ ਗੁਰਪ੍ਰੀਤ ਸਿੰਘ ਨੇ ਇਸ ਦੇ ਬਾਰੇ ਦੱਸਿਆ ਕਿ ਬਬਲੂ ਨੂੰ ਰਿਹਾ ਕਰ ਦਿੱਤਾ ਗਿਆ ਹੈ, ਪਰ ਹੁਣ ਇਸ ਮਾਮਲੇ ਦੇ ਵਿੱਚ ਬਿਆਨ ਪਰਿਵਾਰ ਦੇ ਨੇ ਉਹ ਦਰਜ ਕਰ ਲਏ ਗਏ ਨੇ ਤੇ ਜਿਸ ਦੇ ਵੱਲੋਂ ਵੀ ਇਹ ਝੂਠੀ ਪੂਰੀ ਸਾਜ਼ਿਸ਼ ਰਚੀ ਗਈ ਹੈ ਜਾਂ ਜਿਸ ਦੇ ਵੱਲੋਂ ਵੀ ਇਹ ਸਾਰਾ ਕੁਝ ਕੀਤਾ ਗਿਆ ਉਸ ਦੇ ਖਿਲਾਫ ਸਖਤ ਕਾਰਵਾਈ ਕਰਨ ਦੇ ਵੀ ਭਰੋਸਾ ਦਿੰਦੇ ਹੋਏ ਨਜ਼ਰ ਆਏ। ਦੱਸ ਦਈਏ ਕਿ ਪੰਜ ਅਗਸਤ ਨੂੰ ਇੱਕ ਚੋਰੀ ਹੁੰਦੀ ਹੈ, ਉਸ ਚੋਰੀ ਦੇ ਇਲਜ਼ਾਮ ਦੇ ਵਿੱਚ ਬਬਲੂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਬਬਲੂ ਜੀਤ ਦੇ ਉੱਪਰ ਹਾਲਾਂਕਿ ਪਰਿਵਾਰ ਦਾ ਕਹਿਣਾ ਝੂਠੇ ਇਲਜ਼ਾਮ ਲਾਏ ਜਾਂਦੇ ਨੇ ਤੇ ਬਾਅਦ ਦੇ ਵਿੱਚ ਬਬਲੂ ਨੂੰ ਰਿਹਾ ਨਹੀਂ ਕੀਤਾ ਜਾਂਦਾ, ਤਾਂ ਅਜਿਹੇ ਦੇ ਵਿੱਚ ਬਬਲੂ ਦਾ ਭਰਾ ਸੁਖਵਿੰਦਰ ਸਿੰਘ ਇਹ ਖੰਭੇ ਦੇ ਉੱਪਰ ਚੜ੍ਹ ਕੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਆ ਤੇ ਤਕਰੀਬਨ ਦੋ ਘੰਟੇ ਉਹ ਖੰਭੇ ਉੱਪਰ ਚੜਿਆ ਰਹਿੰਦਾ ਆ। ਅਜਿਹੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਦਾ ਆ ਤੇ ਪੁਲਿਸ ਪ੍ਰਸ਼ਾਸਨ ਸਮਝਾ ਕੇ ਬਬਲੂ ਨੂੰ, ਬਬਲੂ ਦੇ ਭਰਾ ਸੁਖਵਿੰਦਰ ਨੂੰ ਥੱਲੇ ਉਤਾਰਦਾ ਆ ਤੇ ਬਾਅਦ ਦੇ ਵਿੱਚ ਦੋ ਘੰਟੇ ਦੇ ਹੰਗਾਮੇ ਤੋਂ ਬਾਅਦ ਬਬਲੂ ਨੂੰ ਰਿਹਾ ਵੀ ਕਰ ਦਿੱਤਾ ਜਾਂਦਾ ਆ। ਹਾਲਾਂਕਿ ਪਰਿਵਾਰ ਦਾ ਕਹਿਣਾ ਆ ਕਿ ਪੁਲਿਸ ਵੱਲੋਂ, ਪੁਲਿਸ ਮੁਲਾਜ਼ਮਾਂ ਵੱਲੋਂ ਬਬਲੂ ਦੇ ਉੱਪਰ ਗੈਰ ਕਾਨੂੰਨੀ ਤਰੀਕੇ ਦੇ ਨਾਲ ਦੋਸ਼ ਲਾ ਕੇ ਉਸ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ। ਹਾਲਾਂਕਿ ਬਬਲੂ ਦੀ ਚੋਰੀ ਦੇ ਵਿੱਚ ਕੋਈ ਭੂਮਿਕਾ ਨਹੀਂ ਹੈ।
ਸਰ ਜੀ, ਇਹਨੇ ਘਰੋਂ ਚੋਰੀ ਕਰ ਲਈ ਆ, ਸੋਨਾ ਚੱਕ ਕੇ ਲੈ ਗਿਆ ਘਰ ਦੇ ਵਿੱਚੋਂ, ਚਾਂਦੀ ਚੱਕ ਕੇ ਲੈ ਗਿਆ, ਮੋਬਾਈਲ ਚੱਕ ਕੇ ਲੈ ਗਿਆ। ਇਹ ਮੰਨ ਨਹੀਂ ਰਿਹਾਗਾ, ਤਿੰਨ ਚਾਰ ਦਿਨ ਹਵਾਲਾਤ ਦੇ ਵਿੱਚ ਬੈਠਾ ਰਿਹਾ, ਉਸ ਤੋਂ ਬਾਅਦ ਵੀ ਨਹੀਂ ਮੰਨਦਾ ਪਿਆਗਾ। ਅਸੀਂ ਅਸੀਂ ਇਹਨਾਂ ਨੂੰ ਕਿਹਾ ਸੀ ਕਿ ਪਿਆਰ ਨਾਲ ਸਾਨੂੰ ਸਮਾਨ ਦੇ ਦੇ, ਅਸੀਂ ਤੈਨੂੰ ਉੱਥੋਂ ਛੁਡਵਾ ਦਿੰਨੇ ਆ। ਇਹ ਕਹਿੰਦਾ ਨਹੀਂ ਜੀ, ਮੈਂ ਚੋਰੀ ਕੀਤੀ ਨਹੀਂ, ਚੋਰੀ ਕੀਤੀ ਨਹੀਂ। ਮੇਰੇ ਘਰਦਿਆਂ ਨੇ ਇਹਨੂੰ ਚੋਰੀ ਕਰਦੇ ਨੂੰ ਦੇਖਿਆ ਵਾ। ਇਹ ਕੰਧ ਟੱਪ ਕੇ ਮਗਰਲੇ ਪਾਸੇ ਭੱਜ ਗਿਆ। ਮਗਰਲੇ ਪਾਸੇ ਗੇਟ ਜਿਹੜੇ ਪਾਸੋਂ ਚੜਿਆ, ਨਾ ਤਾਂ ਉੱਥੋਂ ਦੀ ਕੈਮਰੇ ਲੱਗੇ ਆ, ਨਾ ਇਹ ਉੱਥੇ ਕੈਮਰੇ ਵਿੱਚ ਦੀ ਆਇਆ। ਤੁਸੀਂ ਕੈਮਰੇ ਜਿਹੜੇ ਮਰਜ਼ੀ ਚੈੱਕ ਕਰਵਾ ਲਓ। ਇਹ ਚੜਿਆ ਹੀ ਮਗਰ ਦੀ ਆ, ਮਗਰ ਦੇ ਸਾਰਾ ਪਲਾਟ ਖਾਲੀ ਪਿਆ ਜਿਹੜੇ ਪਾਸੇ ਚੜਿਆ, ਸਾਰੇ ਰਾਹ ਖੁੱਲੇ ਆ ਜਿੱਧਰ ਦੀ ਜਾਂਦਾ ਇਹ। ਇਹ ਕੰਮ ਕੈਮਰੇ ਵਿੱਚ ਦੀ ਆਇਆ ਹੁੰਦਾ ਤਾਂ ਕੈਮਰੇ ਵਿੱਚ ਦੀ ਆ ਜਾਂਦਾ ਹੁਣ ਨੂੰ। ਹਾਂਜੀ,
ਹੁਣ ਕੀ ਕਾਰਨ ਆ ਵੀ ਹੁਣ ਟਾਵਰ ਤੇ ਕਿਉਂ ਚੜ ਗਿਆ ਦਾ ਭਰਾ?
ਨਹੀਂ ਹੁਣ ਮੈਨੂੰ ਐ ਦੱਸੋ ਜੀ, ਚੋਰੀ ਵੀ ਕਰਦੇ ਆ ਤੇ ਉੱਤੋਂ ਸਾਨੂੰ ਹੁਣ ਦੱਸੋ ਐ ਖਰਾਬ ਵੀ ਕਰਦੇ, ਦੱਸੋ ਹੁਣ ਕੀ ਕਰੀਏ?
ਇਹ ਕਹਿੰਦਾ ਵੀ ਮੇਰਾ ਭਰਾ ਵੀ ਤੇ ਇਹ ਵੀ ਕਹਿੰਦਾ ਮੇਰੇ ਨਾਲ ਕੁੱਟਮਾਰ ਹੋਈ ਹੈ, ਨਜਾਇਜ਼ ਕੁੱਟਮਾਰ ਹੋਈ ਹੈ।
ਨਹੀਂ, ਮੇਰੀ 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 ਗੱਲ ਸੁਣੋ ਜੀ, ਜੇ ਤਾਂ ਮੈਂ ਕੁੱਟਿਆ ਹੋਵੇ, ਗਵਾਹ ਦੱਸ ਬਈ ਮੈਂ ਕੁੱਟਿਆ ਤੇ ਇਹਨੂੰ ਦੱਸੋ, ਆ ਖੜਾ ਜੀ ਵਿੱਚ, ਦੱਸੋ ਮੈਂ ਕੁੱਟਿਆ ਹੋਵੇ ਜਾਂ ਮੈਂ ਕੋਈ ਬੰਦਾ ਬੁਲਾਇਆ ਹੋਵੇ ਇਹਨੂੰ ਕੁੱਟਣ ਮਾਰੇ।
ਤੁਸੀਂ ਨਹੀਂ ਕੁੱਟਿਆ ਵੀਰੇ, ਤੁਸੀਂ ਆਏ ਤਾਂ ਦੱਸੋ, ਤੁਸੀਂ ਤੁਸੀਂ ਆਏ ਵੀ ਤਾਂ ਤੁਸੀਂ ਆਏ ਵੀ ਤਾਂ ਦੱਸੋ, ਪੰਦਰਾਂ ਜਣਿਆਂ ਨੇ ਮੈਨੂੰ ਕੁੱਟਿਆ ਕਿ ਨਹੀਂ ਕੁੱਟਿਆ ਇਹ ਵੀ।
ਕਾਰਨ ਸੀ ਸਰ, ਮੈਨੂੰ ਚੋਰੀ ਦੇ ਇਲਜ਼ਾਮ ਦੇ ਵਿੱਚ ਫੜ ਰਹੇ ਸੀਗੇ ਨਜਾਇਜ਼ ਜੀ। ਸਰ, ਮੈਂ ਆਪਦੇ ਘਰੋਂ ਆ ਰਿਹਾ ਸੀ, ਰਾਤ ਦਾ ਟਾਈਮ ਸੀ, ਮੈਂ ਆਪਦੇ ਘਰੋਂ ਆਇਆ ਸਰ ਬਿੱਲੇ ਨਾਈ ਦੀ ਦੁਕਾਨ ਤੇ ਸ਼ੇਪ ਕਰਾਉਣ। ਰਾਹ ਦੇ ਵਿੱਚ ਮਾ- ਰਾਹ 'ਚ ਮੁੰਡੇ ਖੜੇ ਹੋਏ ਸੀ, ਗੋਰਾ ਸ- ਗੋਰਾ ਖੜਾ ਹੋਇਆ ਸੀਗਾ ਜੀ, ਇਹਦਾ ਭਰਾ ਖੜਾ ਹੋਇਆ ਸੀਗਾ, ਦੋ ਚਾਰ ਪੰਜ ਜਣੇ ਇਹਦੇ ਨਾਲ ਹੋਰ ਸੀਗੇ ਸਰ। ਇਹਨਾਂ ਨੇ ਮੈਨੂੰ ਫੜਿਆ, ਮੈਨੂੰ ਕੁੱਟਣਾ ਸ਼ੁਰੂ ਕਰਤਾ ਵੀ ਤੂੰ ਚੋਰੀ ਕੀਤੀ ਆ। ਉਹ ਪਹਿਲੋਂ ਹੀ ਉਹ ਸਿਖਾ ਕੇ ਲੈ ਆਏ ਲੇਡੀਜ਼ ਨੂੰ ਜੀ, ਤੂੰ ਇਦਾਂ ਕਹਿ ਦੇਣਾ ਵੀ ਇਹੀ ਮੁੰਡਾ ਹੈ ਬਸ। ਉਹਨਾਂ ਨੇ ਲੇਡੀਜ਼ ਨੇ ਮੇਰਾ ਨਾਂ ਲੈਤਾ ਵੀ ਇਹੀ ਹੈ ਜੀ। ਉਹਨਾਂ ਨੇ ਮੈਨੂੰ ਕੁਝ ਨਹੀਂ ਪੁੱਛਿਆ, ਨਹੀਂ ਦੱਸਿਆ ਨਹੀਂ, ਮੈਨੂੰ ਕੁੱਟਣਾ ਸ਼ੁਰੂ ਕਰਤਾ। ਮੈਂ ਉਹਨਾਂ ਨੂੰ ਕਿਹਾ, ਸਰ ਕੈਮਰੇ ਲੱਗੇ ਆ ਇੰਨੇ ਵੀਰੇ, ਵੀ ਤੁਸੀਂ ਕੈਮਰੇ ਖਿਲਾ ਲਓ ਇੱਕ ਵਾਰੀ, ਤੁਸੀਂ ਜੋ ਕਹੋਗੇ ਉਹੀ ਆਪਾਂ ਕਰ ਲਾਂਗੇ। ਉਹਨਾਂ ਨੇ ਮੇਰੀ ਇੱਕ ਵੀ ਨਹੀਂ ਸੁਣੀ ਸਰ ਗੱਲ, ਉਹਨਾਂ ਨੇ ਬਸ ਮੈਨੂੰ ਕੁੱਟਣਾ ਸ਼ੁਰੂ ਕਰਤਾ।
ਹਾਂਜੀ, ਇਹਦੇ ਵਿੱਚ ਜਿਹੜਾ ਥਾਣੇ ਸਿਟੀ ਸਾਊਥ ਦਾ ਮਾਮਲਾ ਹੈ, ਇਹਦੇ ਵਿੱਚ ਅ, ਜਿਹੜਾ ਸੀ ਹਰਮਨ ਸਿੰਘ ਪੁੱਤਰ ਹਰਦੇਵ ਸਿੰਘ ਏ, ਮੋਨਾ ਚੌਂਕ ਦਾ ਹੀ। ਇਹਦੀ ਇਹਦੇ ਘਰੇ ਚੋਰੀ ਹੋਈ ਸੀ ਅ, ਕੋਈ ਦੋ ਤਿੰਨ ਦਿਨ ਪਹਿਲਾਂ। ਉਹ ਚੋਰੀ ਦੇ ਸਬੰਧ ਵਿੱਚ ਉਹਨੇ ਇਹਦਾ ਨਾਮ ਲਾਇਆ ਸੀ ਜਿਹੜਾ ਇਹ ਬਬਲਜੀਤ ਸਿੰਘ ਹੈ, ਤੇ ਇਹਦੇ ਕਰਕੇ ਇਹਨੂੰ ਜਿਹੜਾ ਥਾਣੇ ਬ- ਜਿਹੜਾ ਲੈ ਕੇ ਆਂਦਾ ਸੀ ਜੀ। ਤੇ ਇਹਦਾ ਜਿਹੜਾ ਹੁਣ ਜਿਹੜਾ ਉਹਦਾ ਭਰਾ, ਬਬਲਜੀਤ ਦਾ ਭਰਾ ਇਹ ਹਰਜਿੰਦਰ ਸਿੰਘ, ਇਹ ਜਿਹੜਾ ਇਹਦੇ ਉੱਪਰ ਚੜ ਗਿਆ ਸੀ ਲੈ ਮੇਰੇ ਭਰਾ ਨੂੰ ਜਿਹੜਾ ਗਲਤ ਜਿਹੜਾ ਥਾਣੇ ਬਿਠਾਇਆ ਹੈ। ਤੇ ਉਹਦੇ ਵਿੱਚ ਅਸੀਂ ਜਿਹੜਾ ਸਾਰੇ ਜਿਹੜਾ ਹੈਗਾ ਵੈਰੀਫਾਈ ਕਰਕੇ ਜੋ ਵੀ ਹੈਗਾ ਉਹ ਤੱਥ ਸਾਹਮਣੇ ਲਿਆਵਾਂਗੇ ਜੀ।
ਸਰ ਜੀ, ਇਹਨੇ ਘਰੋਂ ਚੋਰੀ ਕਰ ਲਈ ਆ, ਸੋਨਾ ਚੱਕ ਕੇ ਲੈ ਗਿਆ ਘਰ ਦੇ ਵਿੱਚੋਂ, ਚਾਂਦੀ ਚੱਕ ਕੇ ਲੈ ਗਿਆ, ਮੋਬਾਈਲ ਚੱਕ ਕੇ ਲੈ ਗਿਆ।
ਇਹ ਮੰਨ ਨਹੀਂ ਰਿਹਾਗਾ। ਤਿੰਨ ਚਾਰ ਦਿਨ ਹਵਾਲਾਤ ਦੇ ਵਿੱਚ ਬੈਠਾ ਰਿਹਾ, ਉਸ ਤੋਂ ਬਾਅਦ ਵੀ ਨਹੀਂ ਮੰਨਦਾ ਪਿਆਗਾ। ਅਸੀਂ ਅਸੀਂ ਇਹਨਾਂ ਨੂੰ ਕਿਹਾ ਸੀ ਕਿ ਪਿਆਰ ਨਾਲ ਸਾਨੂੰ ਸਮਾਨ ਦੇ ਦੇ, ਅਸੀਂ ਤੈਨੂੰ ਉੱਥੋਂ ਛੁਡਵਾ ਦਿੰਨੇ ਆ। ਇਹ ਕਹਿੰਦਾ ਨਹੀਂ ਜੀ, ਮੈਂ ਚੋਰੀ ਕੀਤੀ ਨਹੀਂ, ਚੋਰੀ ਕੀਤੀ ਨਹੀਂ। ਮੇਰੇ ਘਰਦਿਆਂ ਨੇ ਇਹਨੂੰ ਚੋਰੀ ਕਰਦੇ ਨੂੰ ਦੇਖਿਆ ਵਾ। ਇਹ ਕੰਧ ਟੱਪ ਕੇ ਮਗਰਲੇ ਪਾਸੇ ਭੱਜ ਗਿਆ। ਮਗਰਲੇ ਪਾਸੇ ਗੇਟ ਜਿਹੜੇ ਪਾਸੋਂ ਚੜਿਆ, ਨਾ ਤਾਂ ਉੱਥੋਂ ਦੀ ਕੈਮਰੇ ਲੱਗੇ ਆ, ਨਾ ਇਹ ਉੱਥੇ ਕੈਮਰੇ ਵਿੱਚ ਦੀ ਆਇਆ। ਤੁਸੀਂ ਕੈਮਰੇ ਜਿਹੜੇ ਮਰਜ਼ੀ ਚੈੱਕ ਕਰਵਾ ਲਓ। ਇਹ ਚੜ੍ਹਿਆ ਹੀ ਮਗਰ ਦੀ ਆ, ਮਗਰ ਦੇ ਸਾਰਾ ਪਲਾਟ ਖਾਲੀ ਪਿਆ ਜਿਹੜੇ ਪਾਸੇ ਚੜਿਆ, ਸਾਰੇ ਰਾਹ ਖੁੱਲੇ ਆ ਜਿੱਧਰ ਦੀ ਜਾਂਦਾ ਇਹ। ਇਹ ਕੰਮ ਕੈਮਰੇ ਵਿੱਚ ਦੀ ਆਇਆ ਹੁੰਦਾ ਤਾਂ ਕੈਮਰੇ ਵਿੱਚ ਦੀ ਆਇਆ।